ਟਾਈਮ ਹੋ ਗਿਆ ਸਾਢੇ ਸਹੀ 7 ਵਜੇ ਦਾ ਟਾਈਮ ਹੋ ਗਿਆ ਤੇ ਅਸੀਂ ਸਾਰੇ ਉੱਠ ਗਏ ਆ। ਜਦੋਂ ਕਿਤੇ ਜਾਣਾ ਹੋਵੇ ਨਾ, ਉਦੋਂ ਕਿੰਨੇ ਦਾ ਕਹਿੰਦਾ ਨੀਂਦ ਵੀ ਨਹੀਂ ਆਉਂਦੀ ਹੈਗੀ। ਮੈਨੂੰ ਰਾਤ ਫਿਰ ਨੀਂਦ ਨਹੀਂ ਆਈ, 2-2:30 ਵਜੇ ਤੱਕ ਮੇਰੇ ਕੰਮ ਨਿਬੜੇ ਹਨ ਤੇ ਬਸ ਐਂ ਨੀਂਦ ਨਹੀਂ ਆਈ। ਸੁਣ, ਤੇਰੇ ਸੂਟ ਪ੍ਰੈਸ ਕਿੰਨੇ ਕੀਤਾ ਏ? ਕਿਸੇ ਕੰਮ ਦਾ ਪ੍ਰੈਸ ਨਹੀਂ ਹੋਇਆ ਸੂਟ।
ਪ੍ਰੈਸ ਕੀਤਾ ਦੇ ਤੁਸੀਂ।
ਆਹ ਦੇਖੋ ਸੁਣ ਦੇ ਸੂਟ ਪ੍ਰੈਸ ਹੋਇਆ।
ਨਹੀਂ, ਇਹ ਸਲਵਾਰ ਦਾ ਕੱਪੜਾ ਹੀ ਇਹੋ ਜਿਹਾ, ਇਹਦੇ ਚ ਵੱਟ ਐਂ ਹੀ ਰਹਿੰਦੇ ਨੇ।
ਇਹ ਹੈ ਹੀ ਐਵੇਂ ਦਾ। ਚੱਲ ਕੋਈ ਨਾ, ਗੱਡੀ 'ਚ ਵੀ ਵੱਟ ਪੈ ਜਾਣੇ ਨੇ, ਗੱਡੀ ਕੀ ਚੱਕਰ ਆ।
ਗੱਡੀ ਵਾਲੇ ਵੱਟ ਵੱਖਰੇ ਹੋਣਗੇ, ਇਹ ਵੱਟ ਵੱਖਰੇ ਨੇ।
ਕੋਈ ਨੀ। ਭੈਣਾਂ ਦੇ ਬੁਟੀਕ ਵਾਲਾ ਲਿਫਾਫਾ ਕਿੱਥੇ ਆ? ਛੇਤੀ ਦੱਸ।
ਬੁਟੀਕ ਚੋਂ ਕੱਢ ਕੇ ਲਿਆਉਣਾ ਪੈਣਾ ਨਵਾਂ, ਤੇ ਨਾਲ ਹੀ ਉਹ ਕਾਰਡ ਵੀ ਕੱਢ ਕੇ ਲਿਆਈ ਸ਼ਗਨ ਵਾਲਾ।
ਕਿੱਥੇ ਨਵਾਂ?
ਉਹਦੇ ਭੈਣ ਦਰਾਜ 'ਚ ਹੀ ਪਏ ਥੱਲੇ, ਵੱਡਾ ਦਰਾਜ ਪਰਲਾ ਖੋਲੀ ਤੇ ਉਰਲਾ ਛੋਟਾ ਦਰਾਜ ਖੋਲੀ, ਉਹ ਚ ਕਾਰਡ ਪਏ ਸ਼ਗਨ ਵਾਲੇ।
ਉਹ ਆਏ ਨੇ ਪੱਗ ਬਣਾ ਕੇ।
ਇੱਧਰ ਪ੍ਰਧਾਨ ਸਾਹਿਬ ਸਾਡੀ ਦਾ ਕੀ ਚੱਕਰ ਆ? ਤੂੰ ਇੰਨੇ ਗੁੱਸੇ ਚ ਕਾਹਤੋਂ?
ਮੈਂ ਕਹਿੰਦਾ ਲੇਟ ਨਾ ਹੋ ਜਾਈਏ ਆਪਾਂ।
ਹੋਰ ਲੇਟ ਹੋ ਜਾਣਾ। ਭਾਈ ਨੂੰ ਫੋਨ ਲਾਓ ਨਾ।
ਹੋ ਜਾਈਏ ਕੀ, ਹੋ ਗਏ ਆ।
ਹੋਰ ਕਦੋਂ ਪਹੁੰਚਾਂਗੇ?
ਹੋਰ ਭਾਈ ਨੂੰ ਫੋਨ ਲਾਓ।
ਜਦੋਂ ਅਰਦਾਸ ਹੋ ਗਈ ਉਦੋਂ।
ਹਾਂ, ਲਓ ਬਾਬੇ ਦਾ ਨਾਂ ਤੇ ਚੱਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੇ ਜਿਹੜੇ ਮੂਹਰੇ ਦੋਨੇ ਡਰਾਈਵਰ ਤੇ ਕੰਡਕਟਰ, ਇਹਨਾਂ ਨੂੰ ਮੱਤ ਪਾਈ ਸੱਚੇ ਪਾਤਸ਼ਾਹ, ਸਾਡਾ ਸਫ਼ਰ ਜਿਹੜਾ ਬਹੁਤ ਹੀ ਵਧੀਆ ਰਵੇ, ਕਿਉਂਕਿ ਨਾ ਤਾਂ ਇੱਧਰ ਵਾਲਾ ਘੱਟ ਤੇ ਨਾ ਹੀ ਉੱਧਰ ਵਾਲਾ ਘੱਟ ਏ। ਚੱਲ ਆਪਾਂ ਪਾ ਲੈਨੇ ਸਿੱਧਾ ਹੁਸ਼ਿਆਰਪੁਰ ਨੂੰ, ਤੇ ਗੱਡੀ ਠੰਡੀ ਵੀ ਕਰ ਦੋ ਫਟਾਫਟ।
ਕੱਪ ਲੈਣਾ।
ਕਿਹੜਾ ਕੱਪ? ਮੈਨੂੰ ਕੱਪ ਆ ਗਿਆ ਕੱਲ, ਮੈਂ ਉਹ ਕੱਪ ਲੈ ਕੇ ਆਉਣਾ ਚਾਹੀਦਾ ਸੀ ਮੈਨੂੰ, ਇਦਾਂ ਦਾ ਹੀ ਕੁਛ, ਪਰ ਨਹੀਂ, ਉਹ ਜ਼ਿਆਦਾ ਵਧੀਆ ਮੇਰੇ ਵਾਲਾ ਪਾਇਆ ਵੀ ਤਾਂ ਕੈਨੇਡਾ ਤੋਂ ਫਿਰ।
ਹਾਂ, ਤੇ ਕੋਈ ਗੱਲ ਨਹੀਂ, ਇਹ ਵੀ ਕੈਨੇਡਾ ਵਾਲੇ ਨੇ।
ਨਹੀਂ,
ਤੈਨੂੰ ਜੇ ਕੈਨੇਡਾ ਤੋਂ ਭੇਜਿਆ, ਸਾਨੂੰ ਵੀ ਭੇਜ ਸਕਦੇ ਨੇ। ਆ ਚੀਜ਼ ਵਧੀਆ ਸੁਪਰ ਹੈ।
ਗੱਡੀ 'ਚ ਰੱਖਿਆ ਤਾਂ ਹੋਇਆ ਤੂੰ।
104।
ਆ ਵੀ ਕੱਪ ਸੋਹਣਾ ਲੱਗ ਰਿਹਾ।
ਐਦਾਂ ਖੁੱਲਾ।
मैम, ये गिर के टूटेगा नहीं।
ਇਹ ਵਾਲਾ
जी, इसमें दो कलर मिल जाएंगे आपको।
ਇੱਕ ਉਹ ਕਲਰ ਹੈ।
ਆਪਣੇ ਲਾਏ। ਹਾਂ, ਇਹ 'ਚ ਤਾਂ ਕਾਫੀ ਠੰਡੀ ਹੋ ਜਾਣੀ
ਨਹੀਂ, ਬੁਟੀਕ 'ਚ ਜਿੱਦਾਂ ਕਾਫੀ ਕੂਫੀ ਪੀਣ ਨੂੰ ਵੱਡਾ ਜਿਹਾ ਕੱਪ ਭਰ ਕੇ ਬਣਾਇਆ ਹੋਵੇ, ਕਿ ਨਹੀਂ?
ਹਾਂ, ਪਲੇਟ ਵੀ ਨਾਲ।
ਕੀ?
ਪਲੇਟ ਵੀ ਨਾਲ।
ਅੱਛਾ, ਪਲੇਟ ਵੀ ਨਾਲ। ਸਾਡੇ ਟੱਬਰ ਨੇ ਪਲੇਟ ਹੀ ਗੁੰਮ ਕਰ ਦਿੱਤੀ।
ਆ
ਲਓ, ਭਾਜੀ ਨੇ ਪਤਾ ਨਹੀਂ ਕਿਹੜੀ ਕਾਫੀ ਕਰ ਲਈ।
ਕਿਹੜੀ ਕਰ ਲਈ?
ਕੈਪੂਚੀਨੋ।
ਕੈਪੇਚੀਨੋ।
ਕੈਪੂਚੀਨੋ ਤਾਂ ਆਪਾਂ ਪੀਣੇ ਹੀ ਆ, ਉਹ ਤਾਂ ਕੋਈ ਉਹ
ਹਾਂ, ਮੈਂ ਕੁਲਿੰਦਰ ਨੂੰ ਪੁੱਛ ਕੇ ਆਵਾਂ ਵੀ ਵਾਸ਼ਰੂਮ ਵਗੈਰਾ ਜਾਣਾ, ਜਾਓ ਫਿਰ, ਉਸ ਰਸਤੇ 'ਚ ਨਹੀਂ ਕਿਤੇ ਰੁਕਣਾ। ਫੜ ਫੋਨ। ਇੱਕ ਫੋਨ ਭਾਜੀ ਕੋਲ ਨਹੀਂ ਲੱਗਦਾ,
ਨਾਲ ਲੈ ਗਏ।
ਪਤਾ ਨਹੀਂ ਭਾਜੀ ਨੇ ਜੇਬ 'ਚ ਨਾ ਪਾ ਲਿਆ ਹੋਵੇ।
ਇਹਦਾ ਪਤਾ ਕੀ ਚੱਕਰ ਹੈ? ਜੇ ਤੂੰ ਲੈਫਟ ਹੱਥ 'ਚ ਫੜੇਂਗੀ ਤਾਂ ਮੂੰਹ ਵਿੰਗਾ ਆਊਗਾ, ਫਰੰਟ ਹੱਥ 'ਚ ਫੜੇਂਗੀ ਤਾਂ ਵੀਡੀਓ ਬਿਲਕੁਲ ਐਕੂਰੇਟ ਹੁੰਦੀ। ਮੈਂ ਕੱਲ ਦੀ ਸਟਾਰਟਿੰਗ ਨਾ ਨਹੀਂ ਵਿੰਗਾ ਆ ਰਿਹਾ।
ਹਾਂ, ਵਿੰਗਾ ਤਾਂ ਆ ਰਿਹਾ ਚ ਕੈਮਰਾ ਵੀ ਸਾਫ਼ ਨਹੀਂ ਹੈਗਾ ਇਹਦਾ।
ਨਹੀਂ ਨਹੀਂ, ਕੈਮਰਾ ਤਾਂ ਸਾਫ਼ ਹੈ, ਤੂੰ ਫੜ, ਮੈਂ ਕਰਕੇ ਦੇਖੀ, ਚੱਲ ਵੀਡੀਓ ਬਣਾਈ ਦੇਖ।
ਦੇਖ ਭਲਾ ਹੁਣ ਫਰਕ ਪੈਂਦਾ।
ਕੋਈ ਨਹੀਂ ਵਿੰਗਾ ਦਿਖ ਰਿਹਾ ਤੈਨੂੰ, ਮੈਂ ਵੀਡੀਓ ਔਨ ਕਰਕੇ ਦਿਖਾਨੀ ਆ।
ਲਵ, ਤੇਰਾ ਮੂੰਹ ਵਿੰਗਾ ਤਾਂ ਦਿਖ ਰਿਹਾ। ਲੈ, ਮੈਨੂੰ ਦਿਖ ਰਿਹਾ ਹੈ।
ਚਲੋ ਜੀ, ਤੁਸੀਂ ਦੇਖਦੇ ਹੋਣੇ ਕਿ ਅੱਜ ਅਸੀਂ ਕਿੱਧਰ ਤੁਰੀਆਂ ਫਿਰਦੀਆਂ ਤੇ ਅੱਜ ਅਸੀਂ ਆਏ ਆ ਸਪੈਸ਼ਲ ਘੁੰਮਣ ਵਾਸਤੇ।
ਅੱਜ ਬਣੀਆਂ ਬੀਬੀਆਂ ਹੋਈਆਂ।
ਪਤਾ ਗਰਮੀ ਵਾਸਤੇ ਲਾਈਟ ਲਾਈਟ ਆਪਾਂ ਨੇ ਸੂਟ ਸਵਾਏ ਸੀ। ਮੈਂ ਕਿਹਾ ਗਰਮੀ ਵਾਸਤੇ ਨਾ ਬੜੇ ਭੜਕੀਲੇ ਰੰਗ ਵਧੀਆ ਨਹੀਂ ਲੱਗਦੇ। ਮੇਰਾ ਤਾਂ ਖੈਰ ਪਹਿਲਾਂ ਵਾਲਾ ਹੀ ਤੁਸੀਂ ਦੇਖਿਆ ਤੇ ਅਮਨ ਨੇ ਪੁਰਾਣਾ ਪਾਇਆ ਆਫ ਵਾਈਟ ਇਹਦਾ। ਕਾਫੀ ਟਾਈਮ ਦਾ ਪਿਆ, ਪਾਇਆ ਵੀ ਨਹੀਂ ਤੂੰ।
ਮੇਰੇ ਕੋਲ ਬਹੁਤ ਪਏ ਇਦਾਂ ਦੇ ਸੂਟ।
ਆ ਪਿਓਰ ਜੋਰਜੱਟ ਦਾ ਦੁਪੱਟਾ ਹੈ।
ਇਦਾਂ ਦਾ ਪ੍ਰਿੰਟ ਬਣਿਆ ਹੋਇਆ ਇਹਦੇ ਵਿੱਚ। ਇਹ 'ਚ ਕਲਰ ਕਾਫੀ ਸਾਰੇ ਅਵੇਲੇਬਲ ਨੇ। ਜੇ ਤੁਹਾਨੂੰ ਨੀਡ ਹੋਈ ਤਾਂ ਮੈਂ ਦੱਸ ਦੂੰ ਤੁਹਾਨੂੰ, ਕਲਰ ਸਾਰੇ ਆਪਣੇ WhatsApp number ਤੇ ਸੈਂਡ ਕਰ ਦੂੰਗੀ, ਬੁਟੀਕ ਵਾਲੇ ਨੰਬਰ ਤੇ।
ਮਸ਼ਹੂਰੀ ਕਰਤੀ ਅਮਨ, ਮਸ਼ਹੂਰੀ ਕਰਤੀ।
ਮੈਂ ਕਿਹਾ ਤੁਹਾਡਾ ਬਿਜ਼ਨਸ, ਤੁਹਾਨੂੰ ਕਰਨੀ ਪੈਣੀ ਮਸ਼ਹੂਰੀ।
ਭਾਈ ਸਾਹਿਬ, ਤੁਸੀਂ ਕੈਮਰਾ ਖੋਲ ਲਓ।
ਅੱਜ ਪੰਜਾਬ ਪੁਲਿਸ ਵਾਲੇ ਵੀ ਆ ਗਏ।
ਕੈਮਰਾ ਕੀ ਖੋਲਣਾ ਵਿਚਾਰਿਆਂ ਨੂੰ, ਆਫਿਸ ਛੁੱਟੀ ਹੈ ਤੇ ਆਫਿਸ ਲੱਗਿਆ ਹੋਇਆ।
ਹੋਰ
ਦੱਸ ਇਹ ਕੋਈ ਗੱਲਾਂ ਨੇ ਹੈ? ਪੰਜਾਬ ਪੁਲਿਸ ਵਾਲਿਆਂ ਦਾ ਕੋਈ ਹਾਲ ਥੋੜੀ ਹੈ।
ਉਹ ਕੁਝ ਖਾਣਾ ਨਾਲ ਕਿ ਨਹੀਂ
ਨਾ।
ਹੈ? ਬਰਗਰ ਦੇ ਕੇ ਦਿਲ ਕਰਦਾ।
ਤੁਸੀਂ ਨਾ ਇਹ 'ਚ ਵੀ ਕਮੈਂਟ ਕਰਕੇ ਦੱਸਿਓ, ਮੈਂ ਕੱਲ ਵਾਲੀ ਵੀਡੀਓ 'ਚ ਵੀ ਪੁੱਛਿਆ ਸੀ ਕਿ ਮੇਰਾ ਮੂੰਹ ਵਿੰਗਾ ਹੁੰਦਾ ਉਸ ਕੈਮਰੇ 'ਚ, ਮੇਰੇ ਕੈਮਰੇ 'ਚ, ਕਿਉਂਕਿ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਮੇਰੀਆਂ ਭੈਣਾਂ ਨੇ ਕਮੈਂਟ ਕੀਤੇ ਹਨ ਸਪੈਸ਼ਲ ਕਿ ਤੁਸੀਂ ਨਾ ਫਰੰਟ ਕੈਮਰੇ 'ਚੋਂ ਵੀਡੀਓ ਬਣਾਇਓ, ਤੇ ਮੈਂ ਬਣਾਈ ਸੀ ਫਰੰਟ ਕੈਮਰੇ 'ਚ। ਜੇ ਮੈਂ ਰਾਈਟ ਹੱਥ ਨਾਲ ਬਣਾਉਂਦੀ ਹਾਂ ਤਾਂ ਮੂੰਹ ਵਿੰਗਾ ਬਿਲਕੁਲ ਨਹੀਂ ਆਉਂਦਾ, ਜੇ ਮੈਂ ਲੈਫਟ ਹੱਥ ਨਾਲ, ਹਾਂ, ਤਾਂ ਮੂੰਹ ਸਹੀ ਹੁੰਦਾ।
ਯਾਨੀ ਕਿ ਆਹ ਵਾਲੇ ਹੱਥ ਨਾਲ ਜੇ ਬਣਾਈਏ।
ਠੀਕ ਹੈ, ਜੇ ਮੈਂ ਇੱਧਰ ਦੇਖ ਕੇ ਗੱਲ ਕਰਦੀ ਹਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਜੇ ਮੈਂ ਸਾਹਮਣੇ ਦੇਖ ਕੇ ਕਰਦੀ ਹਾਂ ਫਿਰ ਮੈਨੂੰ ਐਂ ਲੱਗਦਾ ਮੈਂ ਆਪਣੇ ਮੂੰਹ ਨਾਲ ਗੱਲਾਂ ਕਰ ਰਹੀ ਹਾਂ। ਤੇ ਗੱਲ ਜਦੋਂ ਵੀ ਕਰਨੀ ਆ ਆਪਾਂ ਨੇ ਕੈਮਰੇ ਵੱਲ ਦੇਖ ਕੇ ਗੱਲ ਕਰਨੀ, ਠੀਕ ਹੈ ਜੀ। ਤੇ ਲਓ ਜੀ ਇੱਧਰ,
ਲਓ ਹੁਣ ਆਪਾਂ ਕਾਫੀ ਪੀ ਕੇ ਤਾਂ ਆਪਾਂ ਅੱਗੇ ਚੱਲਦੇ ਹਾਂ, ਬਾਕੀ ਵਲੌਗ ਤੁਸੀਂ ਬਾਸੀ ਫੈਮਿਲੀ ਵਾਲੇ ਚੈਨਲ ਤੇ ਦੇਖ ਲਿਓ, ਠੀਕ ਹੈ ਜੀ?
ਹਾਂ,
ਅੱਛਾ।
ਕਿਉਂਕਿ ਦੋਨਾਂ ਚੈਨਲਾਂ ਤੇ ਤੁਹਾਨੂੰ ਪਤਾ ਮਿਕਸ ਵਲੌਗ ਬਣ ਰਿਹਾ ਹੈ।
ਉਧਰ ਆ ਜਾਓ ਫਟਾਫਟ। ਹਾਂ, ਆ ਜਾਓ ਫਟਾਫਟ, ਉਧਰ ਆ ਜਾਓ।
ਹਾਂ,
ਤੇ ਲਓ ਜੀ,
ਤੇ ਲਓ ਜੀ ਇੱਧਰ ਆ ਗਏ ਤੂੰ ਪਹਿਲਾਂ ਇੱਧਰ ਵਿਖਾ ਕਿ ਇੱਧਰ ਮੀਟਿੰਗ ਚੱਲਣ ਦੀ, ਬਰਗਰ
ਆਪਣੇ ਬਰਗਰ ਆ ਗਏ ਨੇ। ਤੇ ਕਾਫੀ ਕਦੋਂ ਆਓਗੇ ਮਨ?
ਹਾਂ, ਉਹਦੇ ਨਾਲ ਹਾਂਜੀ
ਨਾਲ ਬੜੀ।
ਕਾਫੀ ਕਦੋਂ ਆਓਗੀ?
ਆ ਜਾਓ, ਕਾਫੀ ਵੀ ਅੱਜ, ਜੇ ਸਬਰ ਰੱਖੋ, ਮੀਂਹ ਆਇਆ, ਹਨੇਰੀ ਵੀ ਆਊਗੀ, ਕੋਈ ਗੱਲ ਨਹੀਂ।
ਅੱਛਾ, ਨਹੀਂ, ਨੇਰੀ ਆ ਗਈ, ਮੀਂਹ ਫੇਰ ਆਊਗਾ।
ਸ਼ੁਰੂ ਕਰੋ ਤੁਸੀਂ ਫਟਾਫਟ।
इसमें हाथ नहीं लगाना। ਚਲੋ ਜੀ, ਆਪਾਂ ਕਰੀਏ ਬ੍ਰੇਕਫਾਸਟ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਨਾ।
ਲਓ ਜੀ, ਭਾਜੀ ਹੋਰਾਂ ਨੂੰ ਮਿਲ ਲਿਆ ਆਪਾਂ।
ਠੀਕ ਹੈ ਜੀ।
ਤੇ ਭਾਜੀ
ਹਾਂ, ਮਾਰਾਂਗੇ ਹੁਣ ਕੱਲ ਨੂੰ ਏਦਾਂ ਕਰਨਾ।
ਨਹੀਂ, ਹੁਣ ਜਦੋਂ ਭਾਜੀ ਹੋਰਾਂ ਨੇ ਅੱਗੇ ਆਉਣਾ ਨਾ ਜਦੋਂ ਹੁਣ ਫਰਵਰੀ ਚ।
ਹਾਂ, ਹੁਣ ਕੱਲ ਨੂੰ ਤੇ ਜਾਣਾ ਉੱਥੇ ਹਸਪਤਾਲ,
ਭਾਜੀ 2-4 ਦਿਨ ਟਾਈਮ ਉਧਰ ਕੱਢਣਾ, 2 ਦਿਨ
ਹੋਰ
ਫੇਰ ਜਾਵਾਂਗੇ ਹਸਪਤਾਲ ਕੱਲ ਨੂੰ ਜਾ ਕੇ
ਪਹਿਲਾਂ ਤਾਂ ਚਲੋ ਮਜਬੂਰੀ ਹੋ ਗਈ ਆਪਣੀ,
ਹੋਰ
ਫਿਰ ਸ਼ਾਮ ਨੂੰ ਜਾਣਾ ਫਿਰ।
ਨਹੀਂ ਆਏ ਆਪਾਂ।
ਚਲੋ ਭਾਜੀ।
ਮਿਲੋ ਭਾਜੀ ਨੂੰ, ਚੱਲੀਏ।
ਆ ਬੱਚਾ ਇਹ ਛੋਟੇ ਦਾ ਮੇਰਾ।
ਅੱਛਾ ਅੱਛਾ, ਠੀਕ
ਅੱਛਾ।
ਫਤਿਹ ਵਰਗਾ ਹੀ ਆ।
ਹੈ, ਠੀਕ ਹੈ।
ਹਾਂ,
ਨਹੀਂ, ਛੋਟੇ ਭਰਾ ਦਾ ਗਿਆਨੀ ਦਾ।
ਛੋਟੇ ਭਰਾ
ਠੀਕ ਹੈ, ਠੀਕ ਹੈ। ਜਿਹੜਾ ਬੁੱਲਵਾ ਰਹਿੰਦਾ। ਠੀਕ ਹੈ, ਠੀਕ ਹੈ।
ਅੱਛਾ ਅੱਛਾ
ਉਧਰ ਦੇਖੋ ਫਤਿਹ। ਕੀ ਨਾਮ ਪੁੱਤ? ਫਤਿਹ।
ਇਹਦਾ ਵੀ ਫਤਿਹ ਆ।
ਅੱਛਾ, ਤਾਂ ਨਾ ਫਤਿਹ ਹੀ ਆ। ਹਾਂ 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 ਹਾਂ।
ਉਹਦੇ ਵਰਗੇ ਹੀ ਬਿਲਕੁਲ। ਫਤਿਹ ਹੈ।
ਚਲੋ ਜੀ, ਭੋਗ ਪੈਣ ਤੋਂ ਬਾਅਦ ਹਰੇਕ ਨਾ ਏਰੀਏ ਦੇ ਆਪੋ ਆਪਣੇ ਰੀਤੀ ਰਿਵਾਜ ਹੁੰਦੇ ਨੇ, ਤੇ ਸਾਡੇ ਵੀ ਉੱਧਰ ਮਾਝੇ 'ਚ ਵੀ ਐਂ ਕਰਦੇ ਨੇ ਕਿ ਜਿਵੇਂ ਜ਼ਿਆਦਾ ਬਜ਼ੁਰਗ ਹੋਏ ਹੋਣ ਨਾ, ਤੇ ਜਿਹੜੇ ਭੋਗ ਤੇ ਉਹਨਾਂ ਨੂੰ ਜਿੱਦਾਂ ਵੀ ਕੁਝ ਨਾ ਕੁਝ ਮਿੱਠਾ ਜਿਹੜਾ ਦਿੰਦੇ ਆ। ਤੇ ਇਹਨਾਂ ਨੇ ਵੀ ਮੈਨੂੰ ਲੱਗਦਾ ਸਾਰਿਆਂ ਨੂੰ ਜਲੇਬੀਆਂ ਦੇ ਰਹੇ ਸੀ ਇਹ। ਹਾਏ, ਡਿੱਗੀ ਕਿੱਦਾਂ ਖੁੱਲੂਗੀ?
ਹੈ?
ਡਿੱਗੀ ਕਿੱਦਾਂ ਖੁੱਲੂਗੀ?
ਹੱਥ ਨਾਲ।
ਹੱਥ ਨਾਲ ਤਾਂ ਖੁੱਲੂਗੀ, ਤੇ ਹੁਣ ਕਿੱਦਾਂ ਮਗਰੋਂ ਖੋਲਾਂ? ਮੈਂ ਤਾਂ ਡਿੱਗ ਜੂਗੀ ਮਗਰ। ਗੱਡੀ ਤਾਂ ਬਾਹਰ ਖੋਲੋ ਫਿਰ।
ਕੋਈ ਗੱਲ ਨਹੀਂ, ਮੈਂ ਕਰ ਦਿੰਦਾ, ਮੈਂ ਖੋਲਦਾ।
ਹੋ ਵਾਹਿਗੁਰੂ, ਤੁਸੀਂ ਬਾਹਾਂ ਨੂੰ ਕਿ ਨਹੀਂ ਇੱਥੇ ਹੀ ਲੱਗਣ ਦਿਆ ਕੈਮਰੇ 'ਚ ਹੀ। ਦੇਖਿਓ,
ਕੀ ਹੈ?
ਇਹ 'ਚ ਪਰਮਜੀਤ ਭੈਣ ਦੇ ਕੁਝ ਉਹ ਨੇ ਸਮਾਨ ਹੈ,
ਆ ਸੂਟ ਹੈ।
ਦਿਖਾਓ ਮੈਨੂੰ, ਮੈਂ ਕੱਢਦੀ ਆਂ ਆਪੇ ਦੇਖ ਕੇ। ਲਿਫਾਫੇ ਕਿੰਨੇ ਨੇ ਮਗਰ?
ਦੋ।
ਦੋ ਨੇ ਨਾ, ਉਹ ਆਪਣੇ ਵਾਲੇ ਹੁਣ ਦੇਖੋ ਭਲਾ ਉਹ 'ਚ ਇੱਕ ਵਾਰ ਮੈਨੂੰ ਚੈੱਕ ਕਰਾ ਦਿਓ। ਹਾਏ, ਪਤਾ ਨਹੀਂ ਕਿਉਂ ਕੀ ਘਬਰਾਹਟ ਜਿਹੀ ਹੋਈ ਯਾਰੀ, ਕਿਤੇ 2-3 ਦਿਨ ਹੋ ਗਏ ਨੀਂਦ ਨਹੀਂ ਪੂਰੀ ਹੋਈ। ਇਹ ਵਿੱਚ ਹੀ ਰਹਿਣ ਦੋ, ਇਹ ਵਿੱਚ ਹੀ ਰਹਿਣ ਦੋ, ਇਹ ਘਰੇ ਜਾਣਾ ਹੈ। ਹਾਂ।
ਚਲ।
ਹਾਏ, ਗੱਡੀ ਸ਼ੀਸ਼ੇ ਥੱਲੇ ਕਰ ਦੋ, ਜਾਂ ਤਾਂ ਗੱਡੀ ਸਟਾਰਟ ਕਰਕੇ ਠੰਡੀ ਕਰ ਲਓ ਘੜੀ।
ਕੋਈ ਨਾ, ਕੋਈ ਨਾ, ਮੈਂ ਕਰਦਾ।
ਹੋਰ ਤੇ ਤੁਸੀਂ ਮਿਲ ਕੇ ਨਹੀਂ ਹੋਣਾ?
ਉੱਥੇ ਹੀ ਲੈ ਕੇ ਆਉਣਾ ਗੱਡੀ।
ਆਹੋ, ਲਓ ਫੜੋ ਫੋਨ।
ਆਹ ਦੇਖੋ, ਮਿਲੋ ਸਾਡੀ ਗੀਤੂ ਨੂੰ।
ਗੀਤੂ ਦਾ ਮੂੰਹ ਨਹੀਂ ਦਿਖਣ ਡਿਆ।
ਗੀਤੂ, ਤੇਰਾ ਮੂੰਹ ਆ ਗਿਆ ਹੁਣ?
ਹਾਂ।
ਠੀਕ ਹੈ ਗੀਤੂ, ਸਤਿ ਸ੍ਰੀ ਅਕਾਲ ਬੁਲਾ ਦੇ ਫਿਰ।
ਸਤਿ ਸ੍ਰੀ ਅਕਾਲ।
ਪਾਪਾ ਨੂੰ ਵੀ ਬੁਲਾ ਦੇ, ਪਾਪਾ ਵੀ ਵੇਖੂਗਾ ਵੀਡੀਓ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਿ ਸਤਿ ਸ੍ਰੀ ਅਕਾਲ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤੇਰੀ ਸੁਣ ਨਹੀਂ ਦਈ।
ਸਤਿ ਸ੍ਰੀ ਅਕਾਲ ਤਾਂ ਦੰਦਾਂ 'ਚ ਹੀ ਰਹਿ ਗਈ।
ਹੈਂ? ਸਤਿ ਸ੍ਰੀ ਅਕਾਲ ਤੇ ਤੂੰ ਬੁੱਲ੍ਹਾਂ 'ਚ ਰੋਲ ਛੱਡੀ ਏ। ਹੂੰ ਕੀ? ਅਸੀਂ ਗੀਤੂ ਹੁਣਾਂ ਕੋਲ ਪਹੁੰਚ ਗਏ ਸੀ, ਸਾਡੀ ਭੈਣ ਕੋਲੇ, ਤੇ ਅਸੀਂ ਆ ਕੇ ਅੱਧੇ ਕੁ ਸੌਂ ਗਏ, ਅੱਧੇ ਕੁ ਜਾਗਦੇ ਰਹੇ, ਗੱਲਾਂ ਬਾਤਾਂ ਕਰ ਕੁਰ ਕੇ ਹੁਣ ਆਪਾਂ ਚਾਹ ਪਾਣੀ ਪੀਤਾ ਤੇ ਹੁਣ ਸਾਡਾ ਜਾਣ ਦਾ ਟਾਈਮ ਆ ਗਿਆ। ਜਿੰਨੇ ਨੂੰ ਸਾਡਾ ਜਾਣ ਦਾ ਟਾਈਮ ਹੋਇਆ, ਓਨੇ ਨੂੰ ਸਾਡੇ ਬੱਚੇ ਐਕਟਿਵ ਹੋ ਗਏ। ਹੁਣ ਇਹ ਕਹਿੰਦੇ ਜਾਓ ਨਾ, ਅੱਜ ਦਾ ਦਿਨ ਰਹੋ, ਤੇ ਅਸੀਂ ਐਡੇ ਭੈੜੇ ਆ ਵੀ ਸਾਡੇ ਕੋਲ ਅੱਜ ਦਾ ਦਿਨ ਰਿਹਾ ਨਹੀਂ ਜਾਣਾ ਹੈਗਾ। ਠੀਕ ਹੈ, ਤੂੰ ਸਾਡੇ ਨਾਲ ਚਲੋ ਪਿੰਡ ਸਾਰੇ ਉੱਥੇ ਫਤਿਹ ਕੋਲ।
ਕੁੜੀ ਵਿਆਹੀ ਹੈ ਨਾ ਇੱਥੇ ਹੁਸ਼ਿਆਰਪੁਰ।
ਰਜੇ ਤੁਸੀਂ ਆਓਗੇ ਜਦੋਂ ਲਖਵਿੰਦਰ ਆਏਗਾ?
ਹਾਂਜੀ, ਹਾਂਜੀ, ਉਹਦੇ ਕੋਲ।
ਫਿਰ ਤੂੰ ਤਾਂ ਸਕੂਟਰੀ ਤੇ ਹੀ ਆਇਆ ਰਹਿਣ ਦੇ, ਮੈਂ ਨੀ ਤੈਨੂੰ ਕਹਿਣਾ। ਹੈਂ?
ਕੰਮ ਹੈ ਤਾਂ ਦੱਸੋ।
ਦੱਸੋ। ਤੇ ਗੀਤੂ ਦਾ ਪਾਪਾ ਹੈਗਾ ਬਾਹਰ, ਤੇ ਗੀਤੂ ਹੋਰੀ ਤਿੰਨੇ ਭੈਣਾਂ ਬਹੁਤ ਸਿਆਣੀਆਂ ਨੇ, ਤੇ ਦੋ ਬਾਹਰ ਗਈਆਂ ਹੋਈਆਂ ਚੀਜ਼ੀ ਲੈਣ ਵਾਸਤੇ, ਤੇ ਇਹ ਮੇਰੇ ਕੋਲ ਬੈਠੀ ਹੈ।
ਇਹਨੂੰ ਆਪਾਂ ਨਾਲੇ ਲੈ ਚੱਲਦੇ ਆਂ।
ਮੈਂ ਤੇ ਕਿਹਾ ਨਾਲ ਚੱਲ ਫਤਿਹ ਕੋਲ।
ਤੁਹਾਨੂੰ ਕਹਿੰਦੀ ਤੇ ਪੈਸੇ ਬਹੁਤ ਲੱਗਦੇ ਸਕੂਲ।
ਕਹਿੰਦੀ, ਅਸੀਂ ਇਹਨੂੰ ਕਿਹਾ ਤੈਨੂੰ ਨਾਲ ਲੈ ਜਾਂਦੇ ਆ, ਤੈਨੂੰ ਸਕੂਲੇ ਲਾ ਦਾਂ। ਕਹਿੰਦੀ ਨਹੀਂ, ਸਕੂਲ 'ਚ ਪੈਸੇ ਬਹੁਤ ਲੱਗਦੇ ਆ। ਕਹਿੰਦੀ ਲਾ ਦਾਂਗੇ ਪੁੱਤ ਅਸੀਂ ਤੇਰੇ ਪੈਸੇ। ਪੈਸੇ ਲਾ ਦਾਂਗੇ ਤੇਰੇ।
ਗੀਤ ਸੁਣਾ ਦੇ, ਗੀਤ ਸੁਣਾ ਦੇ ਸਾਨੂੰ।
ਗੀਤ ਸੁਣਾ ਦੇ ਫਿਰ ਇੱਕ।
ਗੀਤ ਸੁਣਾ ਦੇ, ਬੋਲੀ ਸੁਣਾ ਦੇ।
ਤੂੰ ਸੁਣਾ ਦੇ ਯਾਰ।
ਤੇ ਬੋਲੀ ਸੁਣਾ ਦੇ।
ਮੈਂ ਇਸ ਮੇਲੇ ਦੇ ਚੁੱਦੂ ਮੇਰੇ ਮਜ਼ੇ ਮਜ਼ੇ ਆ ਗਿਆ। ਮੈਂ ਇਸ ਮੇਲੇ ਤੇ ਚੁੱਦੂ ਮੇਰੇ ਮਜ਼ੇ ਮਜ਼ੇ ਆਇਆ। ਮੈਂ ਹੱਡੀਆਂ ਹਿੰਨਾ ਚੁੱਦੂ ਉਹ ਨਾ ਪਿਆਰ ਆਜਿਆ ਨੀ ਉਹ ਨਾ ਸੱਜ ਵਿੱਚ।
ਹਾਂ, ਅੜ ਗਿਆ ਨੀ ਗੋਲਗੱਪਾ ਦੇ ਸੰਗ ਵਿੱਚ। ਬਹੁਤ ਸੋਹਣਾ ਗੀਤ ਸੁਣਾਇਆ ਮੇਰੇ ਪੁੱਤ ਨੇ।
ਬੋਲੀ ਪਾਈ ਹੈ, ਬੋਲੀ ਇਹਨੇ।
ਬੋਲੀ ਪਾਈ ਬਹੁਤ ਸੋਹਣੀ, ਬੋਲੀਆਂ ਬਹੁਤ ਸੋਹਣੀਆਂ ਸੁਣਾਉਂਦੇ। ਜਿਹੜੇ ਕੰਮ ਅੱਜ ਅਸੀਂ ਇਹਨਾਂ ਨੇ ਆ ਕੇ ਦੇਖੇ ਨੇ ਨਾ, ਵੀ ਜਿਵੇਂ ਇਹ ਅਸੀਂ ਆਏ ਤੇ ਅਸੀਂ ਇਹਨਾਂ ਨੂੰ ਆਉਂਦਿਆਂ ਸਾਰ ਹੀ ਕਿਹਾ ਵੀ ਚੱਲ ਇੱਕ ਸਾਨੂੰ ਬੋਲੀਆਂ ਪਾ ਕੇ ਸੁਣਾਓ। ਇਹ ਕੰਮ ਅਸੀਂ ਵੀ ਕੀਤੇ ਹੋਏ ਸੀ ਨਾ, ਤੇ ਇਹ ਬੜੀਆਂ ਖੁਸ਼ ਹੋ ਕੇ ਬੋਲੀਆਂ ਪਾ ਪਾ ਸੁਣਾਉਂਦੀਆਂ, ਨੱਚਣ ਡਈਆਂ ਨਾ। ਵੀਡੀਓ ਦਿਮਾਗ 'ਚ ਰਹੀ ਨਹੀਂ ਕਿ ਵੀਡੀਓ ਬਣਾ ਲਈਏ। ਤੇ ਮੈਨੂੰ ਆਪਣਾ ਟਾਈਮ ਚੇਤੇ ਆ ਗਿਆ ਵੀ ਅਸੀਂ ਵੀ ਛੋਟੀਆਂ ਛੋਟੀਆਂ ਹੁੰਦੀਆਂ, ਸਾਡਾ ਕੋਈ ਵੀ ਰਿਸ਼ਤੇਦਾਰ ਆਉਂਦਾ ਨਾ, ਤੇ ਸਾਨੂੰ ਆਉਂਦਾ ਸਾਰ ਹੀ ਕਹਿੰਦਾ, "ਲੈ ਫਿਰ ਗਿੱਧਾ ਪਾ ਕੇ ਦਿਖਾਓ, ਬੋਲੀ ਪਾ ਕੇ ਦਿਖਾਓ।" ਤੇ ਅਸੀਂ ਵੀ ਉਸੇ ਟਾਈਮ ਲੱਗ ਜਾਣਾ ਕਿ ਇਹਨਾਂ ਨੂੰ 2 ਰੁਪਏ ਦੇਣੇ, ਕਿ ਇਹਨਾਂ ਨੂੰ 10 ਰੁਪਏ ਦੇਣੇ। ਹੈਂ? ਅਸੀਂ ਵੀ ਤੁਹਾਡੇ ਵਾਂਗੂ ਬੜੀਆਂ ਬੋਲੀਆਂ ਪਾਉਂਦੀਆਂ ਸੀ। ਜਦੋਂ ਤੁਸੀਂ ਵੱਡੀਆਂ ਹੋ ਗਏ ਨਾ, ਫਿਰ ਤੂੰ ਵੀਡੀਓ ਦੇਖਿਆ ਕਰੀਂ। ਉਹਨਾਂ ਤੋਂ ਮੈਂ ਮਰ ਖਪ ਹੀ ਜਾਣਾ ਹੈ, ਹਨਾ? ਫਿਰ ਤੂੰ ਵੀਡੀਓ ਆਪਣੀ ਦੇਖਿਆ ਕਰੀਂ ਵੀ ਮੈਂ ਇਦਾਂ ਮਾਸੀ ਨੂੰ ਬੋਲੀ ਸੁਣਾਈ ਸੀ, ਹੈਂ। ਬੜਾ ਪਿਆਰਾ ਮੇਰਾ ਪੁੱਤ।
ਤਾਂ ਹੀ ਤਾਂ ਕਹਿੰਦਾ ਨਾਲ ਲੈ ਜਾਂਦੇ, ਉੱਥੇ ਬੋਲੀਆਂ ਸੁਣਿਆ ਕਰਾਂਗੇ।
ਜਾਂਦੀ ਨਹੀਂ, ਉਹ ਕਹਿੰਦੀ ਖਰਚਾ ਬੜਾ ਸਕੂਲ ਦਾ।
ਅੱਛਾ।
ਖਰਚਾ ਪਾਪਾ ਕੋਲ ਉੱਥੇ ਮੰਗਾ ਲਿਆ ਕਰਾਂਗੇ। ਦਿਆ ਨਹੀਂ ਕਰੂਗਾ ਪਾਪਾ ਉੱਥੇ ਖਰਚਾ?
ਨਹੀਂ, ਹੁਣ ਪਾਪਾ ਦੇ ਛੁੱਟੀਆਂ ਨਹੀਂ ਹੁੰਦੀਆਂ।
ਹੈਂ?
ਪਾਪਾ ਦੇ ਛੁੱਟੀਆਂ ਨਹੀਂ ਹੁੰਦੀਆਂ।
ਛੁੱਟੀਆਂ ਨਹੀਂ ਹੁੰਦੀਆਂ?
ਕੋਈ ਨਾ, ਛੁੱਟੀ ਲੈ ਲਾਂਗੇ।
ਅੱਜ ਪਾਪਾ ਕਹਿੰਦਾ ਛੁੱਟੀਆਂ ਨਹੀਂ ਕਰਨੀਆਂ।
ਅੱਛਾ, ਨਹੀਂ, ਅਸੀਂ ਲੈ ਲਾਂਗੇ ਸਕੂਲੋਂ ਛੁੱਟੀਆਂ, ਪਾਪਾ ਨਾਲ ਪਰਮਿਸ਼ਨ ਲੈ ਲਾਂਗੇ ਪਾਪਾ ਕੋਲ।
ਪਾਪਾ ਜੀ, ਜਦੋਂ ਛੁੱਟੀਆਂ ਆਉਣਗੇ, ਫਿਰ ਅਸੀਂ ਫੋਨ ਤੈਨੂੰ ਉਠਾ ਦੇਣਾ।
ਜੇ ਛੁੱਟੀਆਂ ਹੋਣਗੀਆਂ, ਤੈਨੂੰ ਸਕੂਲੋਂ ਹਟਾ ਦੇਣਾ? ਕਿਉਂ? ਸਕੂਲੋਂ ਨਹੀਂ ਹਟਣਾ, ਸਕੂਲੇ ਪੜ੍ਹੀਦਾ ਹੁੰਦਾ।
ਨਹੀਂ, ਕਹਿੰਦੇ ਛੁੱਟੀਆਂ ਕਰੋਗੇ ਤੇ ਫਿਰ ਤੁਹਾਨੂੰ ਸਕੂਲ ਨਹੀਂ ਜਾਣਾ ਫਿਰ ਘਰੇ।
ਅੱਛਾ, ਜੇ ਸਕੂਲ ਤੁਸੀਂ ਛੁੱਟੀਆਂ ਕਰੋਗੇ ਨਾ ਤਾਂ ਤੁਹਾਨੂੰ ਸਕੂਲੋਂ ਹਟਾ ਦੇਣਾ। ਇਹ ਥੋੜਾ ਹੱਥ ਤਤਲਾ ਕੇ ਬੋਲਦੀ, ਲੋਕੀ ਉਹ ਲਾਉਂਦੇ ਨੇ ਨਾ, ਇਹ ਕਹਿੰਦੀ ਫਟਾ ਦੇਣਾ, ਸਕੂਲੋਂ ਫਟਾ ਦੇਣਾ ਏ।
ਠਾ ਦੇਣਾ ਕਹਿੰਦੀ ਏ।
ਤੇ ਕੋਲ ਮਾਮੇ ਕੋਲ ਜਾਣਾ, ਰਾਜੇ ਮਾਮੇ ਕੋਲ? ਉਹ ਰਾਜੇ ਮਾਮਾ ਵੀਡੀਓ ਵੇਖੂਗਾ, ਕਹਿ ਦੇ ਫਿਰ ਮਾਮੂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਕਿ ਮਾਮੂ ਹੈਲੋ।
ਰਾਜਾ ਮਾਮੂ, ਸਤਿ ਸ੍ਰੀ ਅਕਾਲ।
ਰਾਜੇ ਮਾਮੇ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ।
ਕੋਮਲ ਮਾਮਾ ਜੀ, ਸਤਿ ਸ੍ਰੀ ਅਕਾਲ।
ਨਾਨੀ ਨੂੰ ਬੁਲਾ ਦੇ, ਨਾਨਾ ਵੇਖੂਗਾ। ਹੈਂ? ਕਹਿ ਦੇ ਫਿਰ।
ਸਾਰੇ ਦੇਖਣਗੇ ਆਲ ਇੰਡੀਆ।
ਦੱਸ ਦੇ ਫਿਰ, ਕੋਮਲ ਨੂੰ ਕਹਿ ਦੇ ਕੁਛ, ਮਾਮੇ ਰਾਜੇ ਨੂੰ ਮਿਸ ਕਰਦੀ? ਉਹ ਤੁਰ ਗਿਆ ਕੈਨੇਡਾ ਫਿਰ, ਹੈਂ?
ਦੁਬਈ ਸਭ ਦੇਖਣਗੇ।
ਹੈਂ? ਮਾਮੇ ਯਾਦ ਨਹੀਂ ਆਉਂਦੀ ਰਾਜੇ ਦੀ? ਆਉਂਦੀ ਹੈ? ਮਿਸ ਕਰਦੀ ਉਹਨੂੰ? ਬੜਾ ਪਿਆਰਾ ਹੁੰਦਾ ਮਾਮੇ, ਮਾਮੇ ਬੜੇ ਪਿਆਰੇ ਹੁੰਦੇ ਨਿਆਣਿਆਂ ਨੂੰ, ਹਨਾ? ਇਹਨਾਂ ਨੂੰ ਬੜਾ ਪਿਆਰ ਕਰਦੇ ਆ ਕੋਮਲ ਤੇ ਰਾਜੇ ਨੂੰ। ਜਦੋਂ ਰਾਜਾ ਹੁਣ ਆਏ ਨਾ, ਫਿਰ ਗਈਆਂ ਤੇ ਘੜੀ ਘੜੀ ਰਾਜਾ ਕਹਿੰਦਾ ਮੇਰੇ ਕੋਲ ਆ ਕੇ ਕਦੀ ਰਸੋਈ 'ਚ, "ਮਾਮਾ ਕੀ ਕਰਦਾ ਹੈ, ਮਾਮਾ ਕੀ ਕਰਦਾ ਹੈ?" ਹੈਂ? ਸੱਚੇ ਪਾਤਸ਼ਾਹ ਲੰਬੀ ਉਮਰ ਕਰੀਂ।
ਤੇ ਲਓ ਜੀ, ਸਾਡੀ ਬਾਸੀ ਫੈਮਿਲੀ ਪਹੁੰਚ ਗਈ ਹੈ ਗ੍ਰੀਨਵੁੱਡ ਢਾਬੇ ਤੇ। ਥੱਕ ਹਾਰ ਗਏ ਨੇ ਅੱਜ ਪੂਰਾ ਇਹ, ਪੂਰੇ ਥੱਕੇ ਹੋਏ ਨੇ।
ਇਹੀ ਕਰ ਲਓ ਗੱਡੀ ਨੂੰ। ਨਹੀਂ ਵੈਸੇ ਹੋਣੀਆਂ ਚਾਹੀਦੀਆਂ ਸੀਟਾਂ ਯਾਰ, ਬੈਠੇ ਪਿੱਛੇ ਬੰਦਾ ਐਡਜਸਟਮੈਂਟ ਕਰ ਲੇ ਵੀ ਉਹਨੂੰ ਆਪਣੇ ਹਿਸਾਬ ਨਾਲ। ਉਹ ਬੰਦਾ ਜੇ ਉਤਰੋਗੇ ਤੇ ਫਿਰ ਉਹਨੂੰ ਸੈੱਟ ਕਰੋ ਪੈਣ ਵਾਸਤੇ, ਫਿਰ ਤਾਂ ਔਖਾ ਲੱਗਦਾ।
ਤੇ ਭਾਬੀ ਹੁਣ ਲੱਗੀ ਹੈ ਭੁੱਖ।
ਤੁਹਾਨੂੰ ਨੀ ਲੱਗੀ?
ਮੈਂ ਤਾਂ ਹਲਕਾ ਫੁਲਕਾ ਖਾਊਂਗਾ ਹੁਣ।
ਕੋਈ ਨਹੀਂ, ਲੱਗ ਜੂ ਪਤਾ ਹਲਕੇ ਫੁਲਕੇ ਦਾ ਵੀ ਹੁਣੇ 10 ਮਿੰਟਾਂ ਤੱਕ। ਹਲਕਾ ਫੁਲਕਾ।
ਚਲੋ ਮੰਗਾਓ, ਕੀ ਮੰਗਾਉਣਾ ਤੁਸੀਂ ਹੁਣ?
ਹਾਂ, ਉਹ ਤਾਂ ਪਤਾ
ਅੱਜ ਆਪਾਂ ਮੰਗਾਨੇ ਆ, ਹੁਣ ਇਹਨਾਂ ਨੂੰ ਨਹੀਂ, ਅੱਜ ਆਪਾਂ ਮੰਗਾਨੇ ਆ।
ਗਗਨ, ਊਟ ਪਟਾਂਗ ਚੀਜ਼ਾਂ ਮੰਗਾ ਲੈ।
ਤੁਸੀਂ ਨਹੀਂ ਆਰਡਰ ਕਰਨਾ, ਦੋਨਾਂ ਨੇ ਅਸੀਂ ਕਰਾਂਗੇ, ਠੀਕ ਹੈ?
ਲੈ ਵੀ।
ਇੱਧਰ ਹਲਕਾ ਫੁਲਕਾ ਹੀ ਖਾਣਾ ਤੁਹਾਨੂੰ।
ਹੁਣ ਅਮਨ ਮੰਗਾਉਣ ਲੱਗੇ, ਪਤਾ ਨਹੀਂ ਕੀ ਮੰਗਾਊਗੀ। ਕੀ ਆਰਡਰ ਕਰਨਾ ਅਮਨ?
ਭਰਾਵਾ, ਕਾਪੀ ਤੇ ਪੜ੍ਹ ਲੈਂਦੇ।
ਪੜ੍ਹ ਲਾ, ਪੜ੍ਹ ਲਾ। ਨਾਲੇ ਇਹਤੋਂ ਕੱਖ ਨਹੀਂ ਲਿਆ ਜਾਣਾ ਕੁਛ ਵੀ।
ਮੈਂ ਚੁੱਪ ਕਰਕੇ ਤੁਹਾਨੂੰ ਸਾਰਿਆਂ ਨੂੰ ਵੈਜ ਸੂਪ ਮੰਗਾ ਦੇਣਾ, ਫੇਰ ਨਾ ਕਿਤੇ।
ਲੈ ਵੀ ਅਮਨ ਆਰਡਰ ਕਰਨ ਲੱਗੀ ਅੱਜ।
ਭਾਬੀ ਕਹਿੰਦੇ ਉਹ ਗੱਡੀ ਕਢਾਉਣੀ, ਮੈਂ ਬੁਟੀਕ ਰੋਕ ਦਿੰਦੇ ਆ, ਪਹਿਲਾਂ ਗੱਡੀ ਕਢਾ ਲੈਂਦੇ ਆ, ਮੈਂ ਕਿਹਾ।
ਤੇ ਢਾਬੇ ਤੋਂ ਰੋਟੀ ਖਾਣ ਤੋਂ ਬਾਅਦ ਆਪਾਂ ਹੁਣ ਚੱਲੇ ਆਪਣੇ ਅਗਲੇ ਸਫ਼ਰ ਤੇ।
ਨਹੀਂ, ਨਹੀਂ।
ਜਾਂ ਤੁਸੀਂ ਦੋਨੇ ਜਣੇ ਪਿੱਛੇ ਬੈਠੋ, ਅਵਤਾਰ ਤੇ ਤੁਸੀਂ, ਅਮਨ ਮੇਰੇ ਨਾਲ ਬੈਠੂਗਾ ਅੱਗੇ। ਹੋਰ?
ਗਲਤ ਕਰਤਾ।
ਨਹੀਂ, ਡਰਾਈਵਰ ਦਾ ਕਹਿੰਦੇ ਕਲੀਂਡਰ ਨਾਲ ਚਾਹੀਦਾ ਵਾ।
ਜ਼ਰੂਰੀ ਹੈ।
ਕੇਕ ਫੜ ਕੇ ਰੱਖਿਓ, ਘਰੇ ਜਾ ਕੇ ਕੱਟਣਾ ਵਾ।
ਪਿੱਛੇ ਰੱਖ ਦੇਣਾ, ਆਪੇ ਕੱਟਿਆ ਜਾਣਾ।
ਅੱਜ ਅਵਤਾਰ ਪਿੱਛੇ ਬੈਠ ਕੇ ਦੇਖੋ ਕਿਵੇਂ ਲੱਗਦਾ ਹੈ। ਦੇਖੋ, ਇਹ ਜੋੜੀ ਬੈਠੀ ਪਿੱਛੇ, ਦੇਖੋ। ਹੈਂ।
ਕੰਫਰਟੇਬਲ ਸੀਟ ਨਹੀਂ ਹੈਗੀ।
ਜੋੜੀ ਨਾਗਾਂ ਦੀ ਗੱਡੀ ਵਿੱਚ ਮੈਂ ਲੜ ਪੈਣਾ।
ਬਾਈ, ਇੱਕ ਗੱਲ ਹੈਗੀ ਹੈ ਪੱਕੀ, ਚਾਹੇ ਸਾਡੇ ਕੋਲ ਗੱਡੀ ਸਾਡੀ ਆਪਣੀ ਹੈ, ਪਰ ਇਹਦੀ ਪਿੱਛੇ ਵਾਲੀ ਸੀਟਾਂ ਨਾ ਇੰਨੀ ਕੰਫਰਟ ਨਹੀਂ ਹੈਗੀਆਂ।
ਕੰਫਰਟ ਨਹੀਂ ਹੈਗੀ। ਆ ਕੀ ਕਰਤਾ ਓਏ?
ਇਹ ਕੁਲਵਿੰਦਰ ਸਿੰਘ ਝੂਟੇ ਦਵਾਉਂਦਾ।
ਝੂਟੇ ਨੂੰ ਕਹਾ ਉਹਨੇ ਤੈਨੂੰ ਢੋਲ ਤੇ ਚੜਾਇਆ।
ਚਲੋ, ਹੁਣ ਚੱਲੀਏ ਆਪਾਂ। Bye bye.
Hello ਪੁੱਤਰੀ।
ਗ੍ਰੀਨਵੁੱਡ ਢਾਬਾ, ਛੇਤੀ ਮਿਲਾਂਗੇ। ਗ੍ਰੀਨਵੁੱਡ ਢਾਬੇ ਦਾ ਜੋ ਹਿੱਸਾ ਪਾਇਆ ਹੁੰਦਾ ਲੰਘਦੇ ਵੜਦੇ ਗ੍ਰੀਨ ਦੇਖਿਓ।
ਅਸੀਂ ਬਸ ਰੋਟੀ ਖਾ ਕੇ ਨਿਕਲੇ।
Okay, okay. ਭਾਈ, ਤੂੰ ਤਾਂ ਸੀਟ ਦਾ ਬਾਹਲਾ ਜਲੂਸ ਕੱਢਿਆ ਪਿਆ ਈ।
ਮਾੜੀ ਜਿਹੀ ਅੱਗੇ ਕਰਨਾ।
ਬਸ ਕੋਈ ਨਾ, ਲੈ ਫੜ ਮੈਂ।
ਖੜ ਜਾ ਇੱਕ ਮਿੰਟ।
ਹੋਰ।
ਕਮਾਨ ਸਾਂਭ ਤੂੰ।